ਜਿਹੜਾ ਇਹ ਪ੍ਰਸਤਾਵ ਆਇਆ, ਇਹਦਾ ਸਮਰਥਨ ਕਰਦਾ ਤੇ ਮੈਂ ਸੈਂਟਰ ਸਰਕਾਰ ਨੂੰ ਇਹ ਬੇਨਤੀ ਨਹੀਂ ਕਰਦਾ, ਮੈਂ ਸੈਂਟਰ ਸਰਕਾਰ ਨੂੰ ਸਖਤ ਸ਼ਬਦਾਂ ਦੇ ਵਿੱਚ ਕਹਿਣਾ ਚਾਹੁੰਦਾ ਕਿ ਗਰੀਬਾਂ ਦੀ ਗਰਦਨ ਤੇ ਕੁਹਾੜੀ ਰੱਖ ਕੇ ਚਲਾਉਣਾ, ਆਰਾ ਰੱਖ ਕੇ ਚਲਾਉਣਾ ਬੰਦ ਕਰੋ, ਨਹੀਂ ਤਾਂ ਤੁਹਾਡਾ ਪਿੰਡਾਂ 'ਚ ਵੜਨਾ, ਜੇ ਤੁਸੀਂ ਨਾਲ ਤੁਸੀਂ ਹੋ, ਅਕਾਲੀ ਦਲ ਤੁਹਾਡੇ ਨਾਲ ਆਊਗਾ, ਤੁਹਾਡਾ ਦੋਨਾਂ ਦਾ ਹੀ ਪਿੰਡਾਂ 'ਚ ਵੜਨਾ ਬੰਦ ਹੋਊਗਾ। ਜੇ ਤੁਸੀਂ ਐਂ ਲੜਦੇ ਰਹੇ ਜਿਵੇਂ ਹੁਣ ਤੁਸੀਂ ਲੜ ਰਹੇ ਹੋ, ਇੱਥੇ ਵੀ ਲੜ ਪਏ ਸੀਗੇ, ਹੈ ਨਾ, ਤੇ ਜੇ ਐਂ ਲੜਦੇ ਰਹੇ ਬੱਦਲਬਾਈ ਤੁਹਾਡੀ ਵੀ ਠੀਕ ਨਹੀਂ ਲੱਗ ਰਹੀ ਹੈ। ਮੈਂ ਨਹੀਂ ਕਹਿੰਦਾ ਕਿ ਅਸੀਂ ਆ ਰਹੇ ਹਾਂ, ਮੈਂ ਕਹਿੰਦਾ ਅਸੀਂ ਤਾਂ ਭਾਈ ਲੋਕਾਂ ਜਾਵਾਂਗੇ, ਪਬਲਿਕ ਲਿਆਊਗੀ ਜਿਹਨੂੰ ਲਿਆਊਗੀ। ਸੋ ਇਸ ਕਰਕੇ ਜੇ ਇੱਦਾਂ ਹੀ ਗਿਣਤੀਆਂ ਕੋਈ 17 ਜਾਂ 25 ਕਰਨੀਆਂ ਨੇ, ਉਹ ਪਹਿਲਾਂ ਕੈਪਟਨ ਸਾਹਿਬ ਪਿਛਲੀ ਵਾਰ 2012 'ਚ ਘਟਾਉਂਦੇ ਘਟਾਉਂਦੇ ਆਹ ਤੰਗ ਕਰੂਗਾ ਇਹਨੂੰ ਹਰਾ ਲਓ, ਆਹ ਵੀ ਮੈਨੂੰ ਲੱਗਦਾ ਮਿਨਿਸਟਰੀ ਮੰਗੂ ਇਹਨੂੰ ਹਰਾ ਲਓ, ਇਸ ਚੱਕਰ 'ਚ ਆਪੋਜੀਸ਼ਨ 'ਚ ਬਹਿਣਾ ਪੈ ਗਿਆ ਸੀਗਾ। ਜਿਹੜੇ ਅਫਸਰ ਸੀ ਉਹ ਤਾਂ ਉਹਦੀ ਮੁੱਕਰ ਜਾਂਦੇ ਨੇ ਜੀ, ਉਹ ਤਾਂ ਰਾਜਪੁਰੇ ਉਤਰਨ ਲੱਗੇ ਸੀ ਸ਼ਤਾਬਦੀ ਤੋਂ, ਦਿੱਲੀ ਤੋਂ ਚੱਲ ਪਏ ਸੀ, ਉਹ ਫਿਰ ਰਾਜਪੁਰੇ ਦੀ ਬਜਾਏ ਫਿਰ ਉਹ ਸਿੱਧੇ ਹੀ ਆ ਗਏ, ਉਹ ਕਹਿੰਦੇ ਫਿਰ ਚੰਡੀਗੜ੍ਹ ਹੀ ਚੱਲਦੇ ਹਾਂ, ਫਿਰ ਪਟਿਆਲੇ ਵਾਲਾ ਤਾਂ ਰਸਤਾ ਹੀ ਬੰਦ ਹੋ ਗਿਆ। ਉਹ ਜਿਹੜਾ ਢੋਲ ਵਾਲਾ ਬੁਲਾਇਆ ਸੀ ਉਹ ਫਿਰ ਬ੍ਰਹਮਿੰਦਰੇ ਦੇ ਘਰੇ ਭੇਜਣਾ ਪੈ ਗਿਆ, ਕਿਉਂਕਿ ਉਹ ਤਾਂ ਜਿੱਤ ਗਿਆ ਸੀ ਨਾ, ਹੈਗਾ ਸਾਹਮਣੇ ਹੀ ਹੈ ਜਮਾਂ ਗੇਟ ਦੇ। ਚਲੋ ਢੋਲ ਵਾਲਾ ਕਹਿੰਦਾ ਤੇ ਮੇਰੀ ਦਿਹਾੜੀ ਤਾਂ ਨਾ ਮਾਰੋ, ਚਲੋ ਇਹਦੇ ਵਜਾ ਦਿੰਦੇ ਚਾਰ ਡੱਗੇ। ਸੋ ਇਸ ਕਰਕੇ ਆਪਦੇ ਆਪਦੇ ਢੋਲ ਵਾਲੇ ਤਾਂ ਹਲਵਾਈ ਪਹਿਲਾਂ ਹੀ ਨਾ ਬੁੱਕ ਕਰਕੇ ਰੱਖਿਓ, ਲੋਕਾਂ ਨੂੰ ਪੁੱਛ ਲਿਓ ਕਿਹਦੇ ਘਰੇ ਮਠਿਆਈ ਬਣੂਗੀ ਤੇ ਕਿਹਦੇ ਘਰੇ ਢੋਲ ਦੇ ਡੱਗੇ ਲੱਗਣਗੇ। ਇਹ ਪਬਲਿਕ ਦੇ ਹੱਥ ਹੈ ਤੇ ਪਬਲਿਕ ਦੇ ਵਿੱਚ ਪਰਮਾਤਮਾ ਵਸਦਾ, ਇਹ ਸਾਰਾ ਪਰਮਾਤਮਾ ਦੇ ਹੱਥ ਹੈ। ਮੈਂ ਇਸ ਰੈਜ਼ੋਲੂਸ਼ਨ ਦਾ ਸਮਰਥਨ ਕਰਦਾ ਤੇ ਇਹਨੂੰ ਸਖਤ ਲਫ਼ਜ਼ਾਂ ਦੇ ਵਿੱਚ ਭਾਵੇਂ ਲਿਫਾਫੇ 'ਤੇ ਲਾਲ ਅੱਖਰਾਂ ਨਾਲ ਲਿਖ ਕੇ ਭੇਜ ਦਿਓ ਕਿ ਪੰਜਾਬ ਵੱਲੋਂ ਆਇਆ, ਇਹਨੂੰ ਤੁਸੀਂ ਇਗਨੋਰ ਨਹੀਂ ਕਰ ਸਕਦੇ। ਸਾਡੇ ਗਰੀਬਾਂ ਦੇ ਸਭ ਤੋਂ ਵੱਧ ਐਸਸੀ ਜਿਹੜੀ ਪਰਸੈਂਟੇਜ ਵਾਈਜ਼ ਆਬਾਦੀ ਹੈ ਉਹ ਸਾਡੇ ਪੰਜਾਬ ਦੀ ਹੈ, ਦੇਸ਼ ਦੇ ਵਿੱਚ ਸਭ ਤੋਂ ਵੱਧ ਸਾਡੇ ਕੋਲੇ ਆਬਾਦੀ ਹੈ। ਅਸੀਂ ਪੰਜਾਬ ਦੇ ਗਰੀਬਾਂ ਦੇ ਹੱਕਾਂ 'ਤੇ ਡਾਕਾ ਨਹੀਂ ਵੱਜਣ ਦੇਵਾਂਗੇ। ਅਸੀਂ ਜਿਸ ਪੱਧਰ ਤੱਕ ਵੀ ਲੜਨਾ ਪਿਆ, ਵਿਧਾਨਕ ਪੱਧਰ 'ਤੇ ਲੜ ਰਹੇ ਹਾਂ, ਕੱਲ੍ਹ ਨੂੰ ਸੜਕਾਂ 'ਤੇ ਲੜਨਾ ਪਿਆ ਉੱਥੇ ਵੀ ਲੜਾਂਗੇ। ਤੁਸੀਂ ਨਾਲ ਜਾਣਾ, ਤੁਹਾਨੂੰ ਸੱਦਾ ਪੱਤਰ ਦੇਵਾਂਗੇ, ਆਓ ਇਕੱਠੇ ਹੋ ਕੇ ਗਰੀਬਾਂ ਦੇ ਹੱਕ 'ਚ ਆਪਾਂ ਹਾਅ ਦਾ ਨਾਅਰਾ ਮਾਰੀਏ, ਗਰੀਬਾਂ ਦੇ ਜਿਹੜੇ ਹੱਕ ਨੇ ਉਹਨਾਂ ਨੂੰ ਲੈ ਕੇ ਦੇਈਏ। ਉਹ ਤੋਂ ਬਾਅਦ ਤੁਸੀਂ ਆਪਣੇ ਆਪਣੀਆਂ ਵੋਟਾਂ 'ਚ ਚਲੇ ਜਾਓ, ਜਿਹਦਾ ਪ੍ਰੋਗਰਾਮ ਲੋਕਾਂ ਨੂੰ ਪਸੰਦ ਆਊਗਾ ਵੋਟਾਂ।